ਸੁਣ ਸੁਣ ਵੇ ਜੇਠ ਮਹੀਨਿਆ ਸੁਣ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਐਵੇਂ ਤਪ ਕੇ ਲਾਲ ਨਾ ਹੋ ਤੰਦੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਤੇਰੀ ਤਪਸ਼ ਨੂੰ ਠੰਡਿਆਂ ਕਰਨ ਦੇ ਲਈ, ਹਾਂ ਵੇ ਕਰਨ ਦੇ ਲਈ, ਹਾਂ ਵੇ ਕਰਨ ਦੇ ਲਈ। ਤੇਰੀ ਤਪਸ਼ ਨੂੰ ਠੰਡਿਆਂ ਕਰਨ ਦੇ ਲਈ ਤੱਤੀ ਤਵੀ ਤੇ ਬੈਠ ਗਏ ਸੀ ਆਪ ਹਜੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਉਹ ਤੇ ਠੰਡੇ ਸੁਭਾਅ ਦੇ ਇੱਕ ਮਨ ਤੇ ਚਿੱਤ, ਉਹ ਤਾਂ ਠੰਡੇ ਸੁਭਾਅ ਦੇ ਇੱਕ ਮਨ ਤੇ ਚਿੱਤ। ਤੈਨੂੰ ਦੱਸ ਖਾਂ ਭਲਾ ਕਾਹਦਾ ਚੜ੍ਹਿਆ ਗਰੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਰੁੱਖ ਪੱਤੇ ਤੇ ਟਾਹਣੀ ਸਭ ਸਾੜ ਸੁੱਟੇ ਤੈਂ, ਰੁੱਖ ਪੱਤੇ ਤੇ ਟਾਹਣੀ ਸਭ ਸਾੜ ਸੁੱਟੇ ਤੈਂ। ਜੀਵ ਜੰਤੂ ਦਾ ਭਲਾ ਦੱਸ ਕੀ ਏ ਕਸੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਹਰਾ ਭਰਾ ਨਾ ਰਹੇ ਕੋਈ ਗੋਦ ਤੇਰੀ ਚ, ਆਵੇ ਗੋਦ ਤੇਰੀ ਚ, ਆਵੇ ਗੋਦ ਤੇਰੀ ਚ। ਹਰਾ ਭਰਾ ਨਾ ਰਹੇ ਕੋਈ ਗੋਦ ਤੇਰੀ ਚ, ਭਾਵੇਂ ਕਿੰਨੇ ਗੁਣਾਂ ਨਾਲ ਕੋਈ ਹੋਵੇ ਭਰਪੂਰ। ਸੁਣ ਸੁਣ ਵੇ ਜੇਠ ਮਹੀਨਿਆ ਸੁਣ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਐਵੇਂ ਤਪ ਕੇ ਲਾਲ ਨਾ ਹੋ ਤੰਦੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਤੇਰੀ ਤਪਸ਼ ਨੂੰ ਠੰਡਿਆਂ ਕਰਨ ਦੇ ਲਈ, ਹਾਂ ਵੇ ਕਰਨ ਦੇ ਲਈ, ਹਾਂ ਵੇ ਕਰਨ ਦੇ ਲਈ। ਤੇਰੀ ਤਪਸ਼ ਨੂੰ ਠੰਡਿਆਂ ਕਰਨ ਦੇ ਲਈ, ਤੇਰੀ ਤਪਸ਼ ਨੂੰ ਠੰਡਿਆਂ ਕਰਨ ਦੇ ਲਈ ਤੱਤੀ ਤਵੀ ਤੇ ਬੈਠ ਗਏ ਸੀ ਆਪ ਹਜੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਉਹ ਤੇ ਠੰਡੇ ਸੁਭਾਅ ਦੇ ਇੱਕ ਮਨ ਤੇ ਚਿੱਤ, ਉਹ ਤਾਂ ਠੰਡੇ ਸੁਭਾਅ ਦੇ ਇੱਕ ਮਨ ਤੇ ਚਿੱਤ। ਤੈਨੂੰ ਦੱਸ ਖਾਂ ਭਲਾ ਕਾਹਦਾ ਚੜ੍ਹਿਆ ਗਰੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਰੁੱਖ ਪੱਤੇ ਤੇ ਟਾਹਣੀ ਸਭ ਸਾੜ ਸੁੱਟੇ ਤੈਂ, ਰੁੱਖ ਪੱਤੇ ਤੇ ਟਾਹਣੀ ਸਭ ਸਾੜ ਸੁੱਟੇ ਤੈਂ। ਜੀਵ ਜੰਤੂ ਦਾ ਭਲਾ ਦੱਸ ਕੀ ਏ ਕਸੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ। ਹਰਾ ਭਰਾ ਨਾ ਰਹੇ ਕੋਈ ਗੋਦ ਤੇਰੀ ਚ, ਆਵੇ ਗੋਦ ਤੇਰੀ ਚ, ਆਵੇ ਗੋਦ ਤੇਰੀ ਚ। ਹਰਾ ਭਰਾ ਨਾ ਰਹੇ ਕੋਈ ਗੋਦ ਤੇਰੀ ਚ, ਭਾਵੇਂ ਕਿੰਨੇ ਗੁਣਾਂ ਨਾਲ ਕੋਈ ਹੋਵੇ ਭਰਪੂਰ। ਸੁਣ ਸੁਣ ਵੇ ਜੇਠ ਮਹੀਨਿਆ ਸੁਣ, ਸੁਣ ਸੁਣ ਵੇ ਜੇਠ ਮਹੀਨਿਆ ਸੁਣ, ਐਵੇਂ ਤਪ ਕੇ ਲਾਲ ਨਾ ਹੋ ਤੰਦੂਰ, ਸੁਣ ਸੁਣ ਵੇ ਜੇਠ ਮਹੀਨਿਆ ਸੁਣ।